ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। 5994 ਨੂੰ ਕੁਝ ਪਲਾਂ ਦੀਆਂ ਖੁਸ਼ੀਆਂ, ਹਨਾ? ਕੁਝ ਕੁ ਪਲ ਸਾਨੂੰ ਖੁਸ਼ੀ ਦੇ ਮਿਲਦੇ ਨੇ, ਕੁਝ ਕੁ ਪਲ। 17 ਜੁਲਾਈ 2023 ਨੂੰ ਸਾਡੀ ਸਕਰੂਟਨੀ ਹੋਈ ਸੀ, ਤਾਂ ਕੁਝ ਉਮੀਦਾਂ ਸੀ, ਚਲੋ 4-5 ਅਗਸਤ ਤੱਕ ਸਕਰੂਟਨੀ ਚੱਲੇਗੀ, 5 ਸਤੰਬਰ ਨੂੰ ਜੁਆਇਨਿੰਗ ਲੈਟਰ ਮਿਲਣਗੇ, ਖੁਸ਼ ਹੋਵਾਂਗੇ। ਕੁਝ ਪਲ ਲਈ ਖੁਸ਼ ਹੋਏ, ਫਿਰ ਪਤਾ ਲੱਗਾ 5 ਸਤੰਬਰ ਕੇਸ ਲੱਗ ਗਏ। ਕੇਸ ਲੱਗਦੇ ਲੱਗਦੇ ਹੌਲੀ ਹੌਲੀ ਆਇਆ 30 ਅਪ੍ਰੈਲ ਦਾ ਦਿਨ। 30 ਅਪ੍ਰੈਲ ਨੂੰ ਸਭ ਨੂੰ ਉਮੀਦ ਸੀ ਕੇਸ ਖਤਮ ਹੋ ਗਿਆ ਫਾਈਨਲੀ। ਆ ਵੀ ਗਈ, ਨਿਊਜ਼ ਵੀ ਆ ਗਈ ਸਵੇਰੇ ਸਵੇਰੇ 11 ਕੁ ਵਜੇ ਵੀ ਆਪਣਾ ਕੇਸ ਖਤਮ ਹੋ ਗਿਆ। ਸਭ ਨੇ ਖੁਸ਼ੀਆਂ ਮਨਾਈਆਂ। ਅੱਧੇ ਘੰਟੇ ਬਾਅਦ ਨਾਲ ਇਹ ਵੀ ਨਿਊਜ਼ ਆ ਗਈ, ਕੇਸ ਤਾਂ ਖਤਮ ਹੋ ਗਿਆ ਬਟ ਪੇਪਰ ਦੁਬਾਰਾ ਹੋਏਗਾ। ਫਿਰ ਖੁਸ਼ੀਆਂ ਖਤਮ। ਥੋੜ੍ਹੀ ਦੇਰ, 2 ਕੁ ਘੰਟੇ ਵਾਸਤੇ ਖੁਸ਼ੀਆਂ ਮਿਲੀਆਂ, ਨਾਲ ਦੀ ਨਾਲ ਖੁਸ਼ੀਆਂ ਖਤਮ। ਚਲੋ ਜੀ, 5994 ਤੇ ਕੇਸ ਖਤਮ ਤਾਂ ਹੋ ਗਿਆ ਬਟ ਪੇਪਰ ਦੁਬਾਰਾ ਹੋਏਗਾ। ਉਸ ਤੋਂ ਬਾਅਦ 28 ਜੁਲਾਈ ਪੇਪਰ ਹੋਇਆ, ਚਲੋ ਵਧੀਆ ਹੋ ਗਿਆ ਸਾਰਿਆਂ ਦਾ, ਪੇਪਰ ਸੌਖਾ ਸੀ, ਜਵਾਕ ਫਿਰ ਬਹੁਤ ਖੁਸ਼ ਹੈ, ਚਲੋ ਹੁਣ ਕੁਝ ਬਣੇਗਾ, ਕਿਉਂਕਿ ਹਾਈ ਕੋਰਟ ਨੇ ਕਿਹਾ ਸੀ 6 ਮਹੀਨੇ ਦੇ ਅੰਦਰ ਅੰਦਰ ਭਰਤੀ ਪੂਰੀ ਕਰੋ। ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਰਿਜ਼ਲਟ ਆਇਆ। ਰਿਜ਼ਲਟ ਤੋਂ ਬਾਅਦ 1 ਸਤੰਬਰ ਨੂੰ ਆਪਣੀ ਮੈਰਿਟ ਲਿਸਟ ਆਈ। ਜਵਾਕ ਖੁਸ਼ ਹੈ, ਚਲੋ 5 ਸਤੰਬਰ ਦਾ ਦਿਨ ਆ ਰਿਹਾ, ਸ਼ਾਇਦ ਆਪਾਂ ਨੂੰ ਹੁਣ ਖੁਸ਼ੀਆਂ ਮਿਲਣਗੀਆਂ। 5 ਸਤੰਬਰ ਟੀਚਰ ਡੇ ਤੇ ਕੁਝ ਟੀਚਰਾਂ ਵਾਸਤੇ ਹੋਏਗਾ। ਸਾਰਿਆਂ ਨੂੰ ਉਮੀਦ ਸੀ ਹੁਸ਼ਿਆਰਪੁਰ ਜੋ ਪ੍ਰੋਗਰਾਮ ਹੋਣਾ, ਉੱਥੇ ਟੀਚਰਾਂ ਨੂੰ ਕੀ ਜੁਆਇਨਿੰਗ ਲੈਟਰ ਦਿੱਤਾ ਜਾਏਗਾ, ਸਭ ਨੂੰ ਉਮੀਦ ਸੀ, ਬਟ ਖੁਸ਼ੀਆਂ ਫਿਰ ਖਤਮ। ਦੁਬਾਰਾ ਕੁਝ 5 ਸਤੰਬਰ ਵੀ ਟੱਪ ਗਿਆ। ਉਸ ਤੋਂ ਬਾਅਦ ਇੱਕ ਆਪਾਂ ਨੂੰ 24 ਨੂੰ, 24 ਸਤੰਬਰ ਨੂੰ ਫਿਰ ਕੀ ਆ ਗਿਆ, ਇੱਕ ਨੋਟਿਸ ਆਇਆ ਜਿਹਦੇ ਉੱਪਰ ਲਿਖਿਆ ਸੀਗਾ 27 ਤੋਂ ਲੈ ਕੇ 29 ਤੱਕ ਸਟੇਸ਼ਨ ਚੋਇਸ ਹੋਏਗੀ। ਮੇਰੇ ਵਰਗੇ ਸਾਰਿਆਂ ਨੂੰ, ਠੀਕ ਹੈ, ਸਾਰਿਆਂ ਨੂੰ ਲਗਭਗ 26 ਕੱਲ੍ਹ ਰਾਤ ਨੀਂਦ ਨਹੀਂ ਆਈ, ਚਲੋ ਸਟੇਸ਼ਨ ਖੁੱਲ੍ਹਣਗੇ, ਇੱਥੇ ਜਾਵਾਂਗੇ, ਉੱਥੇ ਜਾਵਾਂਗੇ, ਸਟੇਸ਼ਨ ਓਪਨ ਹੋਣਗੇ, ਠੀਕ ਹੈ। ਸਾਰਿਆਂ ਨੇ ਈ ਪੰਜਾਬ ਤੇ ਸਰਚ ਵੀ ਕਰ ਲਿਆ ਹੋਣਾ, ਸਾਰਿਆਂ ਨੇ ਸਕੂਲ ਆਪਦੇ ਸਿਲੈਕਟ ਵੀ ਕਰ ਲਏ, ਚਲੋ ਮਾਨਸਾ ਨਹੀਂ ਬਰਨਾਲਾ ਮਿਲ ਜਾਏਗਾ, ਬਰਨਾਲਾ ਨਹੀਂ ਸੰਗਰੂਰ, ਪਟਿਆਲਾ, ਕਿਤੇ ਤਾਂ ਮਿਲੇਗਾ, ਕਿਤੇ ਨਾ ਕਿਤੇ ਜਾਵਾਂਗੇ। ਸਾਰਾ ਦਿਨ ਵੇਟ ਕਰਦੇ ਰਹੇ, ਬਟ ਅਗੇਨ ਸ਼ਾਮ ਨੂੰ ਫਿਰ ਨਿਊਜ਼ ਆਈ ਵੀ ਇਲੈਕਸ਼ਨ ਕਮਿਸ਼ਨ ਕੋਲ ਫਾਈਲ ਭੇਜੀ ਹੈ। ਚਲੋ ਜੀ, ਸੋਮਵਾਰ ਤੱਕ ਗੱਲ ਟਲ ਗਈ, ਠੀਕ ਹੈ। ਫਿਰ ਸਾਡੀਆਂ ਖੁਸ਼ੀਆਂ ਦੇ ਉੱਪਰ ਗ੍ਰਹਿਣ ਲੱਗ ਗਿਆ। ਅਸੀਂ ਹੀ ਕਿਉਂ, ਜਦੋਂ ਪਹਿਲਾਂ ਸੁਣਦੇ ਹੁੰਦੇ ਸੀ ਨਾ, ਜਦੋਂ ਪੜ੍ਹਦੇ ਸੀਗੇ, ETT ਵਾਲਿਆਂ ਨੇ ਇੱਥੇ ਧਰਨਾ ਲਾਇਆ, ETT ਵਾਲਿਆਂ ਨਾਲ ਇਹ ਹੋਇਆ, ਇਹ ਹੋਇਆ, ਸਾਨੂੰ ਲੱਗਦਾ ਸੀ ਪਤਾ ਨਹੀਂ ਐਵੇਂ ਹੀ ਹੁੰਦਾ ਹੋਣਾ ਸ਼ਾਇਦ। ਬਟ ਹੁਣ ਜਦੋਂ ਰੀਅਲਟੀ ਫੇਸ ਕਰਦੇ ਹਾਂ ਤਾਂ ਹੁਣ ਪਤਾ ਲੱਗਦਾ ਵੀ ਉਹ ਸੱਚੇ ਸੀਗੇ, ਸਭ ਕੁਝ ਸੱਚਾਈ ਚੱਲ ਰਹੀ ਸੀਗੀ। ਸਾਨੂੰ ਐਂ ਲੱਗਦਾ ਸੀਗਾ ਕਿਤੇ ਵੈਸੇ ਹੀ ਲੱਗਦਾ ਹੋਣਾ, ਠੀਕ ਹੈ, ਵੀ ਚਲੋ ਨਾ ਵੀ ਹੁੰਦਾ ਹੋਣਾ ਤਾਂ ਆਪਾਂ ਗੱਲ ਨੂੰ ਜ਼ਿਆਦਾ ਹਾਈਲਾਈਟ ਹੁੰਦੀ ਹੋਣੀ ਹੈ। ਬਟ ਹੁਣ ਪਤਾ ਲੱਗਦਾ ਵੀ ਸਭ ਕੁਝ ਉਦੋਂ ਸੱਚ ਹੀ ਹੋ ਰਿਹਾ ਸੀਗਾ। ਸਭ ਕੁਝ ਪੜ੍ਹ ਲਿਖ ਕੇ ਵੀ ਇਹੀ ਕੁਝ ਹੋਣਾ ਸੀਗਾ। ਚਾਰ ਪੇਪਰ ਦਿੱਤੇ, ਠੀਕ ਹੈ, UPSC level ਬਣਿਆ ਖੜ੍ਹਾ ਸਾਡੇ ਵਾਸਤੇ। ਚਾਰ ਪੇਪਰ ਹੋ ਗਏ, ਪਹਿਲਾਂ PSTET, ਫਿਰ ਪੰਜਾਬੀ A, ਫਿਰ ETT Punjabi B, sorry, paper B, ਉਸ ਤੋਂ ਬਾਅਦ ਪੇਪਰ ਕੈਂਸਲ, ਉਸ ਤੋਂ ਬਾਅਦ ਪੇਪਰ A ਦੁਬਾਰਾ ਹੋਇਆ। ਚਾਰ ਪੇਪਰ ਹੋ ਗਏ, ਬਟ ਸਟਿਲ ਹਜੇ ਵੀ ਨਹੀਂ ਪਤਾ ਜੋਬ ਮਿਲੇਗੀ। ਸਾਡੀ ਇਹ ਹਾਲਤ ਹੋਈ ਪਈ ਹੈ, ਜਿਵੇਂ ਉਹ ਕਹਿੰਦੇ ਨਾ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਉਹ ਹਾਲਤ ਹੋਈ ਪਈ ਹੈ। ਪ੍ਰਾਈਵੇਟ ਵਾਲੇ ਸਾਨੂੰ ਰੱਖਦੇ ਨਹੀਂ। ਅਗਲੇ ਨੂੰ ਜਾ ਕੇ ਦੱਸੀਦਾ ਨਾ 5994 ਵਿੱਚ ਸਿਲੈਕਸ਼ਨ ਹੈ, ਨਾਲ ਦੀ ਨਾਲ ਕਹਿੰਦਾ ਸਰ ਜੀ ਤੁਹਾਡਾ ਤਾਂ ਇਲੈਕਸ਼ਨ ਉੱਥੇ ਹੋ ਜਾਣਾ ਸਰਕਾਰੀ 'ਚ, ਤਾਂ ਤੁਹਾਨੂੰ ਨਹੀਂ ਰੱਖ ਸਕਦੇ, ਕਿਸੇ ਹੋਰ ਨੂੰ ਮੌਕਾ ਦਿਓ।
ਨਾ ਤਾਂ ਪ੍ਰਾਈਵੇਟ ਵਾਲੇ ਰੱਖਦੇ ਆ, ਸਰਕਾਰੀ 'ਚ ਹੋ ਨਹੀਂ ਰਿਹਾ, ਘਰੋਂ ਤਾਨੇ ਵੱਜਦੇ ਆ। ਬਾਹਰ ਜਾਈਏ, ਲੋਕੀ ਪੁੱਛਦੇ, ਯਾਰ ਤੇਰਾ ਤਾਂ ਹੋ ਗਿਆ ਸੀਗਾ, ਤੇਰੀ ਤਾਂ ਸਿਲੈਕਸ਼ਨ ਹੋ ਗਈ ਸੀ, ਇੱਥੇ ਤੁਰਿਆ ਫਿਰਦਾ। ਸਾਡੇ ਤੋਂ ਜੂਨੀਅਰ ਜੋਬ ਲੱਗ ਚੁੱਕੇ ਨੇ। ਇਹੋ ਜਿਹੀ ਹਾਲਾਤ, ਕਈ ਮੇਰੇ ਵਰਗੇ ਉਮਰ ਮਤਲਬ ਪੂਰੀ ਹੋਣ ਦੇ ਕਗਾਰ 'ਤੇ ਆ, ਠੀਕ ਹੈ। ਪਤਾ ਨਹੀਂ ਅਗਲੀ ਭਰਤੀ ਵਿੱਚ ਮੌਕਾ ਮਿਲੇਗਾ ਜਾਂ ਨਹੀਂ ਮਿਲੇਗਾ। ਹਰ ਰੋਜ਼ ਇੱਕ ਟੈਨਸ਼ਨ ਰਹਿੰਦੀ ਹੈ, ਕੇਸ, ਕੇਸ, ਕਿਤੇ ਕੋਈ ਨਵਾਂ ਕੇਸ ਤਾਂ ਨਹੀਂ ਲੱਗ ਗਿਆ। ਜਿਹੜੇ ਕੇਸ ਲਾਉਣ ਵਾਲੇ ਮੇਰੇ ਵੀਰ ਨੇ, ਉਹ ਤਾਂ ਬਸ ਕਮਾਲ ਨੇ, ਠੀਕ ਹੈ। ਆਪਾਂ ਇੰਡੀਆ ਵਿੱਚ ਇਹੋ ਜਿਹੀ ਸਿਚੁਏਸ਼ਨ, ਆਪਾਂ ਕਿਸੇ ਨੂੰ ਖੁਸ਼ ਨਹੀਂ ਦੇਖ ਸਕਦੇ। ਆਪਾਂ ਨਹੀਂ ਦੇਖ ਸਕਦੇ ਵੀ ਕੋਈ ਕਿਉਂ ਤਰੱਕੀ ਕਰ ਰਿਹਾ। ਕੇਸ ਲਾਉਣ ਵਾਲੇ ਪਹਿਲਾਂ ਮੂਹਰੇ ਬੈਠੇ ਹੁੰਦੇ, ਚਲੋ ਜੀ ਲਾ ਦਿਓ ਕੇਸ, ਚਲੋ ਜੀ ਲਾ ਦਿਓ ਕੇਸ। ਪਤਾ ਨਹੀਂ ਕੀ ਮਿਲਦਾ, ਹੈ ਨਾ? ਸਾਡੀਆਂ ਖੁਸ਼ੀਆਂ ਦੇ ਉੱਪਰ ਹਮੇਸ਼ਾ ਹੀ ਗ੍ਰਹਿਣ ਲੱਗਦਾ। 5994, ਪਤਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ ਹੈ, ਇਹੋ ਜਿਹਾ ਲੱਗਦਾ ਕੋਈ ਨਾ ਕੋਈ ਨਜ਼ਰ ਲੱਗੀ ਹੋਈ ਆਪਾਂ ਨੂੰ ਵੀ ਜਿਵੇਂ ਕੁਝ ਚੱਲ ਹੀ ਨਹੀਂ ਰਿਹਾ ਅੱਗੇ। ਇੱਕ ਸਟੈਪ ਅੱਗੇ ਹੁੰਦੇ ਆ, ਤਿੰਨ ਸਟੈਪ ਪਿੱਛੇ ਆ ਜਾਂਦੇ ਆ, ਠੀਕ ਹੈ। ਇੱਕ ਸਟੈਪ ਅੱਗੇ ਜਾਈਦਾ, ਫਿਰ ਪਿੱਛੇ ਆ ਜਾਈਦਾ, ਜਿਵੇਂ ਕੋਈ ਖਿੱਚ ਰਿਹਾ, ਐਕਸਟਰਨਲ ਫੋਰਸ ਨਾਲ ਸਾਨੂੰ ਪੁਸ਼ ਕਾ ਮਤਲਬ ਕੀ ਹੈ, ਪੁੱਲ ਕਰ ਰਹੀ ਹੈ, ਆਪਣੇ ਵੱਲ ਖਿੱਚ ਰਹੀ ਹੈ ਵੀ ਤੁਹਾਨੂੰ ਜੌਬ 'ਤੇ ਲੱਗਣ ਹੀ ਨਹੀਂ ਦੇਣਾ। ਇਹੋ ਜਿਹਾ ਹੋ ਰਿਹਾ ਹਾਲਾਤ। ਤਾਂ ਅੱਜ ਮੇਰੇ ਵਾਂਗੂ ਬਹੁਤ ਸਾਰਿਆਂ ਦਾ ਮਨ ਖਰਾਬ ਹੋਇਆ ਹੋਊਗਾ। ਮੇਰਾ ਵੀਡੀਓ ਬਣਾਉਣ ਦਾ, ਵਿਊ ਦਾ ਕੋਈ ਚੱਕਰ ਨਹੀਂ ਹੈ, ਠੀਕ ਹੈ। ਮੇਰੇ ਕੋਲ ਵਧੀਆ ਆ ਜਾਂਦੇ ਨੇ ਦੂਜੇ ਵੀਡੀਓਜ਼ ਤੋਂ, ਬਟ ਮੈਂ ਅੱਜ ਕੁਝ ਆਪਦੀ ਐਕਸਪ੍ਰੈਸ ਕਰਨਾ ਚਾਹੁੰਦਾ ਸੀਗਾ, ਠੀਕ ਹੈ, ਜੋ ਮੈਂ ਫੀਲ ਕਰ ਰਿਹਾ ਵੀ ਯਾਰ ਸ਼ੁਰੂ ਤੋਂ ਜੇ ਸਹੀ ਗਾਈਡੈਂਸ ਮਿਲੀ ਹੁੰਦੀ। ਮੈਂ ਅਸਲ 'ਚ ਕੋਸਦਾ ਸਹੀ ਗਾਈਡੈਂਸ ਨੂੰ ਆਪਾਂ ਨੂੰ। ਮੇਰੇ ਵਰਗੇ ਬਹੁਤ ਹੋਣਗੇ ਜਿਨ੍ਹਾਂ ਨੂੰ ਅਸਲ 'ਚ ਸਹੀ ਗਾਈਡੈਂਸ ਨਹੀਂ ਮਿਲੀ, ਜਿਨ੍ਹਾਂ ਨੇ ਪਹਿਲਾਂ BA ਕੀਤੀ, ਗ੍ਰੈਜੂਏਸ਼ਨ ਕੀਤੀ, ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਕੀਤੀ, ਫਿਰ ਕੁਝ ਨਹੀਂ ਬਣਿਆ ਤਾਂ ਕਹਿੰਦੇ ਚਲੋ ETT ਕਰ ਲਓ। ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਕੀ ਆ ਇਸ ਤਰ੍ਹਾਂ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ETT ਵਿੱਚ ਆਇਆ। ਤਾਂ ਸਾਡੇ ਵਾਰੀ ਕੀ ਆ, ਗਾਈਡੈਂਸ ਨਹੀਂ ਹੁੰਦੀ ਸੀ। ਮੈਂ ਇਮਾਨਦਾਰੀ ਨਾਲ ਕਹਿ ਰਿਹਾ, ਕੋਈ ਗਾਈਡ ਨਹੀਂ ਕਰਦਾ ਸੀ। ਇੱਧਰ ਚੱਲ ਜਾਓ, ਚਲੋ ਜੀ ਤੁਰ ਪਏ, ਇੱਧਰ ਚੱਲ ਜਾਓ, ਚਲੋ ਜੀ ਤੁਰ ਪਏ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਗਾਈਡ ਕਰ ਲਓ ਤਾਂ ਤੁਹਾਨੂੰ ਕੀ ਕਹਿਣਗੇ? ਤੂੰ ਬੜਾ DC ਲੱਗਾ, ਤੂੰ DC ਲੱਗਾ ਆਪ। ਤਾਂ ਆਪਾਂ ਨੂੰ ਗਾਈਡੈਂਸ ਮਿਲੀ ਨਹੀਂ, ਆਪਣੀ ਗਾਈਡੈਂਸ ਕੋਈ ਮੰਨਦਾ ਨਹੀਂ। ਮੈਂ ਅਸਲ 'ਚ 90 ਤੋਂ ਲੈ ਕੇ 2000 ਤੱਕ ਜਿਹੜੇ ਜੰਮੇ ਨਾ ਬੱਚੇ, ਉਹ ਸਭ ਤੋਂ ਅਨਲੱਕੀ ਨੇ। ਕਿਉਂ ਨੇ? ਪਹਿਲਾਂ ਘਰਦਿਆਂ ਦੀ ਮੰਨਦੇ ਰਹੇ, ਹੁਣ ਬੱਚਿਆਂ ਦੀ ਮੰਨਦੇ ਆ। ਸਾਡੀ ਤਾਂ ਕਿਸੇ ਨੇ ਸੁਣੀ ਨਹੀਂ, ਰੱਬ ਨੇ ਕਿੱਥੇ ਸੁਣਨੀ ਹੈ, ਸਾਡੀ ਤਾਂ ਕੋਈ ਨਹੀਂ ਸੁਣਦਾ, ਠੀਕ ਹੈ। 5994 ਦੀ ਇਹੋ ਜਿਹੀ ਹਾਲਾਤ ਹੋਏ ਪਏ ਨੇ, ਵਿਚਾਰਿਆਂ ਦੀ ਕੋਈ ਨਹੀਂ ਸੁਣਦਾ। ਹਰ ਰੋਜ਼ ਇੱਕ ਖੁਸ਼ੀ ਮਿਲਦੀ ਹੈ, ਚਲੋ ਜੀ ਸਿਲੈਕਸ਼ਨ ਸਟੇਸ਼ਨ। ਮੈਂ ਤਾਂ ਸਕੂਲੋਂ ਵੀ ਛੁੱਟੀ ਮਾਰੀ ਅੱਜ, ਅੱਧੀ ਛੁੱਟੀ ਲੈ ਕੇ ਆ ਗਿਆ, ਚਲੋ ਸਟੇਸ਼ਨ ਚੋਇਸ ਕਰਾਂਗੇ, ਠੀਕ ਹੈ। ਬਟ ਸਾਰਾ ਦਿਨ ਵੇਟ ਕਰਦੇ ਕਰਦੇ ਮੈਂ ਚਲੋ ਫਿਰ ਆਪਦੇ ਆਪ ਨੂੰ ਐਕਸਪ੍ਰੈਸ ਹੀ ਕਰੀਏ। ਮੇਰੇ ਵਰਗੇ ਕਈ ਹੋਣਗੇ ਜਿਹੜੇ ਕੀ ਹੈ ਇਹੋ ਜਿਹਾ ਫੀਲ ਕਰ ਰਹੇ ਹੋਣਗੇ। ਬਹੁਤ ਬੁਰਾ ਫੀਲ ਹੋ ਰਿਹਾ ਅੱਜ, ਬਹੁਤ ਬੁਰਾ ਅੱਜ ਫਿਰ, ਠੀਕ ਹੈ। ਪਤਾ ਨਹੀਂ ਸੋਮਵਾਰ ਵੀ ਹੋਊਗਾ ਜਾਂ ਨਹੀਂ, ਪਤਾ ਨਹੀਂ ਇਲੈਕਸ਼ਨ ਤੋਂ ਬਾਅਦ ਅੱਗੇ ਗੱਲ ਜਾਊਗੀ। ਤਾਂ ਜੇਕਰ ਤੁਸੀਂ ਵੀ ਇਹੋ ਜਿਹਾ ਫੀਲ ਕਰ ਰਹੇ ਹੋ ਤਾਂ ਪਲੀਜ਼ ਦੁਆ ਕਰਿਓ ਰੱਬ ਅੱਗੇ ਵੀ 5994 ਦੀ ਪਲੀਜ਼ ਕੋਈ ਤਾਂ ਸੁਣੋ, ਠੀਕ ਹੈ। ਰੱਬ ਅੱਗੇ ਦੁਆ ਕਰਿਓ ਵੀ ਸਾਡੀ ਵੀ ਸੁਣ ਲਾ, ਸਾਨੂੰ ਵੀ ਗੌਰਮੈਂਟ ਜੋਬ ਦੇ ਕੁਝ ਹੋ ਜਾਣ, ਉਮੀਦ ਹੋ ਜੇ। Thank you very much.